ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਬਾਰਡਰਾਂ ਤੇ ਉੱਤੇ ਆਪਣਾ ਮੋਰਚਾ ਜਿਹੜਾ ਚੱਲ ਰਿਹਾ, ਉਸ ਮੋਰਚੇ ਦੇ ਲਗਭਗ ਆਪਣਾ ਜਿਹੜਾ ਸੌ ਦਿਨ ਹੋਣ ਵਾਲਾ ਹੈ, ਉਹ ਤੇ ਆਪਾਂ ਪ੍ਰੋਗਰਾਮ ਵੀ ਦਿੱਤਾ ਕਿ ਬਾਈ ਤਰੀਕ ਨੂੰ ਚਾਰੇ ਮੋਰਚਿਆਂ ਤੇ ਰਤਨਪੁਰਾ, ਡੱਬਵਾਲੀ, ਖਨੌਰੀ, ਸ਼ੰਭੂ ਬਾਰਡਰ, ਸ਼ੰਭੂ ਬਾਰਡਰਾਂ ਤੇ ਪੂਰਾ ਵੱਡਾ ਜਿਹੜਾ ਆਪਾਂ ਇਕੱਠ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਦੇਣੇ ਹੈਗੇ। ਉਸ ਦੇ ਨਾਲ ਜਿਹੜੇ ਸਿਆਸੀ ਲੋਕ ਹੈ, ਉਹ ਇਸ ਮੋਰਚੇ ਤੋਂ ਪੂਰੇ ਘਬਰਾਏ ਹੋਏ ਨੇ, ਪਰ ਖਾਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਿਹੜੀ ਨੀਤੀ ਪਾਲਿਸੀ ਹੈ, ਵਿਧਾਨ ਹੈ, ਅਸੀਂ ਹਰ ਵਾਰੀ ਚਾਹੇ ਇਲੈਕਸ਼ਨ ਵਿਧਾਨ ਸਭਾ ਦੇ ਹੋਣ, ਚਾਹੇ ਲੋਕ ਸਭਾ ਦੇ ਹੋਣ, ਚਾਹੇ ਸਰਪੰਚੀ ਦੇ ਹੋਣ, ਚਾਹੇ ਕੋਈ ਬਲਾਕ ਸੰਮਤੀ ਦੇ ਹੋਣ, ਅਸੀਂ ਭਾਰਤੀ ਕਿਸਾਨ ਯੂਨੀਅਨ ਦੀ ਜਿਹੜੀ ਨੀਤੀ ਹੈ ਹਰ ਵਾਰੀ ਸਪਸ਼ਟ ਕਰਦੇ ਹਾਂ ਕਿ ਸਾਡੇ ਸੰਵਿਧਾਨ ਮੁਤਾਬਕ ਸਾਡਾ ਬਲਾਕ ਆਗੂ, ਪਿੰਡ ਆਗੂ, ਜ਼ਿਲ੍ਹਾ ਆਗੂ, ਸਮੁੱਚੀ ਸੂਬਾ ਕਮੇਟੀ, ਅਸੀਂ ਕਿਸੇ ਵੀ ਸਿਆਸੀ ਪਾਰਟੀ ਦੇ ਸਾਡਾ ਆਗੂ ਪੋਲਿੰਗ ਤੇ ਨਹੀਂ ਬੈਠੂਗਾ, ਕਿਸੇ ਦਾ ਸਿਆਸੀ ਗੱਡੀ ਦੇ ਵਿੱਚ ਨਹੀਂ ਚੜੂਗਾ, ਕਿਸੇ ਸਿਆਸੀ ਪਾਰਟੀ ਲਈ ਪ੍ਰਚਾਰ ਨਹੀਂ ਕਰੂਗਾ। ਵੋਟ ਵਾਲਾ ਜਿਹੜਾ ਸਾਡਾ ਖੁੱਲਾ ਛੱਡਿਆ ਹੋਇਆ, ਆਪਦੀ ਮਰਜ਼ੀ ਕਿਸੇ ਨੂੰ ਪਾਵੇ ਨਾ ਪਾਵੇ। ਇਸ ਕਰਕੇ ਹੀ ਸੰਵਿਧਾਨ ਦੇ ਤਹਿਤ ਅਸੀਂ ਕਹਿੰਦੇ ਆ ਭਾਰਤੀ ਕਿਸਾਨ ਯੂਨੀਅਨ ਨਿਰੋਲ ਕਿਸਾਨਾਂ ਦੀ ਕਿੱਤੇ ਦੀ ਜਥੇਬੰਦੀ, ਇਸ ਵਿਚਾਰਧਾਰਾ ਨੂੰ ਜਿਹੜੇ ਲੈ ਕੇ ਤੁਰੇ ਆ, ਇਹਦੇ ਵਿੱਚੋਂ ਜਿਹੜੇ ਸਿਆਸੀ ਵਿਚਾਰਧਾਰਕ ਲੋਕ ਹਰ ਵਾਰੀ ਇਲੈਕਸ਼ਨਾਂ ਦੇ ਵੇਲੇ, ਚਾਹੇ ਉਹ ਵਿਧਾਨ ਸਭਾ ਦੇ ਹੋਣ, ਲੋਕ ਸਭਾ ਦੇ ਹੋਣ, ਆਪਦੇ ਆਪਦੇ ਸਿਆਸੀ ਪਾਰਟੀਆਂ ਦੇ ਵਿਚਾਰਧਾਰਕ ਜਿਹੜੇ ਐਲਾਨ ਕਰਦੇ ਆ ਇਲੈਕਸ਼ਨਾਂ ਵੇਲੇ ਨੇੜੇ ਆ ਕੇ, ਉਹ ਸਾਡਾ ਜਿਹੜਾ ਸਮੁੱਚੀ ਕਿਸਾਨੀ ਦਾ ਵੱਡਾ ਸਵਾਲ ਉੱਠਦਾ ਹੈ ਕਿ ਕਿਸਾਨ ਜਥੇਬੰਦੀਆਂ ਇਸ ਕਰਕੇ ਮੋਰਚਾ ਲਾਉਂਦੀਆਂ ਨੇ ਕਿ ਇਹ ਇਲੈਕਸ਼ਨਾਂ ਨੂੰ ਕਿਸੇ ਨੂੰ ਹਰਾ ਸਕਣ, ਕਿਸੇ ਨੂੰ ਫਾਇਦਾ ਦੇ ਸਕਣ। ਉਹ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਸੀ, ਇਸੇ ਕਰਕੇ ਮੈਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਆਹੀ ਵਿਧਾਨ ਸਭਾ ਵੇਲੇ, ਲੋਕ ਸਭਾ ਵੇਲੇ ਇੱਕ ਰੰਗਤ ਲਕੀਰ ਖਿੱਚੀ ਜਾ ਰਹੀ ਹੈ ਤੇ ਉਹ ਜਿਹੜੀ ਲਕੀਰ ਖਿੱਚੀ ਹੈ ਆਪਾਂ ਐਮਐਸਪੀ ਗਰੰਟੀ ਕਾਨੂੰਨ ਲੈਣ ਲਈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣ ਲਈ, ਸਮੁੱਚਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਤੋਂ ਮੁਕਤ ਕਰਾਉਣ ਲਈ, ਉਹ ਸਾਡੀ ਲਕੀਰ ਤੇ ਜਿਹੜੇ ਮੋਰਚੇ ਲੱਗ ਰਹੇ ਨੇ, ਜਿਹੜੇ ਇਸ ਮੰਗ ਨਾਲ, ਇਸ ਨੀਤੀ ਪਾਲਿਸੀ ਨਾਲ ਸੰਬੰਧਿਤ ਨਹੀਂ, ਜਿਹੜੇ ਲੋਕਾਂ ਨੇ ਕਿਸੇ ਨਾ ਕਿਸੇ ਬਹਾਨੇ ਆ ਕੇ ਇਲੈਕਸ਼ਨ ਲੜਨੀ ਹੁੰਦੀ ਹੈ, ਇਲੈਕਸ਼ਨਾਂ ਦੀ ਹਮਾਇਤ ਕਰਨੀ ਹੁੰਦੀ ਹੈ, ਇਹ ਸਾਡੇ ਹਰ ਵਾਰੀ ਕਿਸਾਨਾਂ ਦਾ ਸਵਾਲ ਉੱਠਦਾ ਕਿਸਾਨਾਂ ਲਈ ਵੱਡਾ। ਅਸੀਂ ਆਪਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸਾਡੀ ਜਿਹੜੀ ਨੀਤੀ ਪਾਲਿਸੀ ਹੈ ਵਿਧਾਨਕ ਮੁਤਾਬਕ ਅਸੀਂ ਹਰ ਇਲੈਕਸ਼ਨਾਂ ਵੇਲੇ ਸਾਫ਼ ਕਰਦੇ ਆ। ਜੇ ਕੋਈ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਹਦੀ ਮੀਟਿੰਗ ਕਰਕੇ ਉਹ ਤੇ ਐਕਸ਼ਨ ਲਿੱਤਾ ਜਾਂਦਾ ਹੈ। ਪਰ ਜਿਹੜਾ ਸਾਡਾ ਮੋਰਚਾ ਚੱਲਦਾ, ਜੋ ਅੱਜ ਬਿਆਨ ਸਿਆਸੀ ਲੋਕ ਦੇ ਰਹੇ, ਜੋ ਜਾਖੜ ਸਾਹਿਬ ਦੇ ਰਹੇ ਨੇ, ਉਹ ਖੁਦ ਇਸ ਲਾਈਨਾਂ ਨੂੰ ਆਪ ਪਾਰ ਕਰ ਚੁੱਕੇ ਨੇ, ਉਹ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਮੈਂ ਸਮੁੱਚੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਸਾਡਾ ਦਿੱਤਾ ਹੋਇਆ ਬਾਈ ਤਰੀਕ ਦਾ ਪ੍ਰੋਗਰਾਮ, ਲੱਖਾਂ ਦੀ ਗਿਣਤੀ ਵਿੱਚ ਅਸੀਂ ਮੋਰਚਿਆਂ 'ਚ ਪਹੁੰਚ ਕੇ ਇਹ ਸਰਕਾਰ ਨੂੰ ਜਿਹੜੀ ਮਜਬੂਰ ਕਰੀਏ, ਤਾਂ ਇਸ ਮੋਰਚੇ ਦਾ ਪੂਰਾ ਅਸਰ ਅੱਜ ਸਿਆਸੀ ਲੋਕਾਂ ਨੂੰ ਦਿਸਣ ਨੂੰ ਆ ਰਿਹਾ, ਘਬਰਾਏ ਹੋਏ ਨੇ। ਤਾਂ ਆਉਣ ਵਾਲੀ ਸਰਕਾਰ ਕਿਸੇ ਦੀ ਬਣੇ, ਕਿਸੇ ਦੀ ਜਾਵੇ, ਇਹ ਮੰਗਾਂ ਲਾਗੂ ਕਰਵਾਏ ਤੋਂ ਬਿਨਾਂ ਘਰੇ ਵਾਪਸ ਨਹੀਂ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।